ਮੋਟਰਸਾਈਕਲ ਵਾਲਿਆਂ ਨੇ ਕੀਤਾ ਮਾਸੂਮ ਨੂੰ ਅਗਵਾ, ਬੱਚੇ ਦੀ ਮਾਂ ਦਾ ਹੋਇਆ ਰੋ ਰੋ ਬੁਰਾ ਹਾਲ। ਸੀਸੀਟੀਵੀ ਵਿੱਚ ਕੈਦ ਹੋਏ ਬੱਚਾ ਲਿਜਾਂਦੇ ਦੋਸ਼ੀ। ਘਰ ਦੇ ਬਾਹਰ ਦੋ ਸਾਲ ਦਾ ਇੱਕ ਮਾਸੂਮ ਬੱਚਾ ਖੇਡ ਰਿਹਾ ਸੀ ਕਿ ਮੋਟਰਸਾਈਕਲ ਤੇ ਸਵਾਰ ਦੋ ਲੋਕ ਆਉਂਦੇ ਨੇ ਤੇ ਉਸ ਬੱਚੇ ਨੂੰ ਲੈ ਕੇ ਫਰਾਰ ਹੋ ਜਾਂਦੇ ਨੇ, ਯਾਨੀ ਕਿ ਉਸ ਬੱਚੇ ਨੂੰ ਅਗਵਾ ਕਰ ਲੈਂਦੇ ਨੇ। ਤੇ ਇਹ ਘਟਨਾ ਦਿਨ ਦਿਹਾੜੇ ਵਾਪਰੀ ਹੈ ਤੇ ਇਸ ਤੋਂ ਬਾਅਦ ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਇਸ ਦੀ ਸ਼ਿਕਾਇਤ ਪੁਲਿਸ ਕੋਲ ਦਿੱਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਬੱਚੇ ਦੀ ਮਾਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਘਰ ਦੇ ਬਾਹਰ ਖੇਡ ਰਹੇ ਸੀ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਬੱਚਾ ਇੱਥੇ ਨਹੀਂ ਹੈ ਤਾਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਬਾਅਦ ਵਿੱਚ ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਦੱਸਣ ਦੇ ਮੁਤਾਬਿਕ ਮੋਟਰਸਾਈਕਲ ਸਵਾਰਾਂ ਨੂੰ ਉਹਨਾਂ ਪਹਿਲਾਂ ਕਦੇ ਨਹੀਂ ਵੇਖਿਆ ਤੇ ਸਵੇਰ ਤੋਂ ਹੀ ਉਹ ਇੱਥੇ ਘੁੰਮ ਰਹੇ ਸੀ।
हमारे गेटे के बाहर दोनों बच्चा खेल रहा था। हम थोड़ा सा के लिए अंदर गया, अंदर गया तो तुरंत किधर से आया वो बंदा, हमारा लड़का को उठा बैठा लिया गाड़ी पे। हमारा छोटी लड़की बताने गई कि मम्मी बाबू को तो ले गया उठा के गाड़ी पर बैठा के। जब हम खोजने लग गए नहीं मिला।
कितनी उम्र थी उसकी?
दो साल के। न कभी नहीं उसको हम देखा, उसको कभी नहीं देखा। हम चाहते हैं कि हमारा बच्चा चाहिए और कुछ नहीं। कभी कुछ खोजने भी नहीं आया था, नहीं कभी देखा उसको। कल सुबह से वो चक्कर मार रहा था, पहले तो इधर का बच्चा उठा रहा था, वहाँ आदमी देख लिया तो वहाँ का बच्चा रख दिया। और फिर हमारे उधर कोई आदमी नहीं था, हमारा बच्चा अकेला पड़ गया, दोनों छोटा लड़का को उठा लिया। तुरंत में आवाज मारा, लड़की छोटी तो बाहर निकला, जब तक पते नहीं चला किधर गया।
सर, वो तो सुबह से ही घूम रहा था, किसी से कुछ बोल भी नहीं रहा था। एक दूसरे को बच्चे को चक लिया था, फिर उसको चक के आ रहा था तो फिर उसको छीना। उसको छीनने के बाद हम, हमारे घर वाली मैं घर में सोया पड़ा था, एक गया घर में थोड़ा सा के लिए, दोनों बच्चा गेट पे खेल रहा था। इतने में वो लड़की आया भाग के, करा पापा पापा बच्चे को उठा ले गया। तो मेरा घर वाली निकल के देखा तो वहाँ पे बच्चा है ही नहीं, कहीं पे नजर भी नहीं आया।
ਮਾਮਲਾ ਬਰਨਾਲਾ ਦਾ ਹੈ, ਜਿੱਥੇ ਕਿ ਝੁੱਗੀ ਝੌਂਪੜੀ ਵਿੱਚ ਰਹਿਣ ਵਾਲੇ ਗਰੀਬ ਪਰਿਵਾਰ ਦੇ ਤਕਰੀਬਨ ਦੋ ਸਾਲ ਦੇ ਬੱਚੇ ਨੂੰ ਇਹਨਾਂ ਦੋਸ਼ੀਆਂ ਨੇ ਅਗਵਾ ਕਰ ਲਿਆ ਹੈ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਏ ਨੇ, ਜੋ ਕਿ ਬੱਚਾ ਲਿਜਾਂਦੇ ਹੋਏ ਵਿਖਾਈ ਦੇ ਰਹੇ ਨੇ। ਤੇ ਬਰਨਾਲਾ ਪੁਲਿਸ ਦੇ ਡੀਐਸਪੀ ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਤੇ ਛੇਤੀ ਹੀ ਦੋਸ਼ੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ।
ਬਰਨਾਲੇ ਦਾਣਾ ਮੰਡੀ ਦਾ ਇਹ ਮਾਮਲਾ ਹੈਗਾ। ਕੱਲ ਕਰੀਬ ਸਾਢੇ ਤਿੰਨ ਵਜੇ ਦੀ ਇਹ ਘਟਨਾ ਆ। ਸਾਨੂੰ ਕੰਟਰੋਲ ਰੂਮ ਤੇ ਇਤਲਾਹ ਆਈ ਸੀ ਕਿ ਬਰਨਾਲਾ ਝੁੰਗੀਆਂ ਜਿਹੜੀ ਦਾਣਾ ਮੰਡੀ ਹੈ, ਉੱਥੇ ਝੁੰਗੀਆਂ ਦੇ ਵਿੱਚ ਜਿਹੜੇ ਪ੍ਰਵਾਸੀ ਰਹਿੰਦੇ ਨੇ, ਉੱਥੇ ਬੀਨਾ ਦੇਵੀ ਨਾਮ ਦੀ ਔਰਤ ਹੈ ਜੋ ਕਿ ਪਿੱਛੋਂ ਸ਼ੇਖਪੁਰਾ ਜ਼ਿਲ੍ਹਾ ਬਿਹਾਰ ਨੂੰ ਬਿਲੋਂਗ ਕਰਦੀ ਹੈ। ਉਹਦਾ ਦੋ ਸਾਲ ਦਾ ਬੱਚਾ ਅਰਿਹੰਤ ਕੁਮਾਰ, ਉਹ ਉੱਥੇ ਝੁੰਗੀਆਂ ਦੇ ਬਾਹਰ ਖੇਡ ਰਿਹਾ ਸੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆ ਕੇ ਉਹਨੂੰ ਉੱਥੋਂ ਚੁੱਕ ਕੇ ਲੈ ਗਏ। ਸੋ ਇਹ ਜਾਣਕਾਰੀ ਮਿਲਣ ਤੋਂ ਬਾਅਦ ਤੁਰੰਤ ਅਸੀਂ ਐਫ ਆਈ ਆਰ ਅਧੀਨ ਧਾਰਾ ਇੱਕ ਸੌ ਚਾਲੀ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਦਿੱਤੀ ਗਈ ਹੈ ਅਣਪਛਾਤੇ ਬੰਦਿਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਦੋਸ਼ੀਆਂ ਦੀ ਭਾਲ ਜਿਹੜੀ ਹੈ ਜਾਰੀ ਹੈ ਤੇ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕੀਤੇ ਜਾ ਰਹੇ ਨੇ ਤੇ ਜਲਦੀ ਹੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
ਫਿਲਹਾਲ ਬੱਚੇ ਨੂੰ ਅਗਵਾ ਕਰਨ ਤੋਂ ਬਾਅਦ ਦੋਸ਼ੀ ਫਰਾਰ ਤਾਂ ਹੋ ਗਏ ਨੇ, ਲੇਕਿਨ ਪੁਲਿਸ ਵੱਲੋਂ ਲਗਾਤਾਰ ਇਹਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਹਨਾਂ ਦੀ ਭਾਲ ਦੇ ਲਈ ਪੁਲਿਸ ਦੀਆਂ ਟੀਮਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵੇਖਣਾ ਹੋਵੇਗਾ ਕਿ ਦੋਸ਼ੀ ਕਦੋਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦੇ ਨੇ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।